ਜਨਮ ਉਤਸਵ ਬੜੀ ਧੂਮਧਾਮ ਨਾਲ ਬ- ਜੋ ਮਨਾਇਆ ਜਾ ਰਿਹਾ ਹੈ। ਗੱਲ ਕਰੀਏ ਜਲੰਧਰ ਦੇ ਪੰਜ ਪੀਰ ਦੇ ਵਿੱਚ ਜੈ ਸ਼ੰਕਰ ਮੰਦਿਰ ਦੇ ਵਿੱਚ ਵੀ ਜੋ ਹੈ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਸਾਡੇ ਨਾਲ ਰਾਜੂ ਜੀ ਹੈ। ਰਾਜੂ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਮ ਅਸ਼ਟਮੀ ਦੇ ਸੰਬੰਧ ਦੇ ਵਿੱਚ ਅ, ਕ੍ਰਿਸ਼ਨ ਭਗਵਾਨ ਜੀ ਦੇ ਜਨਮ ਉਤਸਵ ਬੜੀ ਧੂਮਧਾਮ ਨਾਲ ਮਨਾਇਆ।
ਇਹ ਹਰ ਸਾਲ ਜੈ ਸ਼ੰਕਰ ਮੰਦਿਰ ਬਾਜ਼ਾਰ ਪੰਜ ਵਜੇ ਦੇ ਵਿੱਚ ਪ੍ਰਾਚੀਨ ਮੰਦਿਰ ਹੈ, ਜਿੰਦਾ ਕਿ ਜਲ ਪਤਾਲ ਦੇ ਵਿੱਚ ਜਾਂਦਾ ਹੈ। ਇਹ ਸ਼ਿਵਾਲਿਆ ਹੈ, ਇਹਦਾ ਜਲ ਜਿਹੜਾ ਪਤਾਲ ਦੇ ਵਿੱਚ ਜਾਂਦਾ ਹੈ, ਨਾ ਕਿ ਬਾਹਰ ਨਾਲੀਆਂ 'ਚ ਨਹੀਂ ਆਉਂਦਾ। ਔਰ ਅੱਜ ਸਾਨੂੰ ਇੱਕ ਬੜੀ ਖੁਸ਼ੀ ਹੈ, ਸਾਡੇ ਵਿੱਚ ਪੰਜਾਬ ਕੇਸਰੀ ਦੇ ਮਾਲਿਕ ਪਦਮ ਸ਼੍ਰੀ ਵੀ ਏ ਚੋਪੜਾ ਜੀ ਨੇ ਮੰਦਿਰ ਦੇ ਜਿੰਨੇ ਸੇਵਾਦਾਰ, ਜਿੰਨੀ ਸੰਗਤ ਆਈ ਹੋਈ, ਸਭ ਨੂੰ ਆਸ਼ੀਰਵਾਦ ਦਿੱਤਾ ਔਰ ਅਸੀਂ ਇਹਨਾਂ ਦੇ ਤਹਿ ਦਿਲੋਂ ਸਵਾਗਤ ਕਰਦੇ ਹਾਂ, ਜੈ ਸ਼ੰਕਰ ਮੰਦਿਰ ਵੱਲੋਂ ਵੀ ਕਰਦੇ ਹਾਂ। ਔਰ ਜਿੰਨੇ ਮੇਰੇ ਭਰਾ ਨਾਲ ਆਏ ਸੀ ਪੰਜਾਬ ਕੇਸਰੀ ਦੇ ਗਰੁੱਪ ਦੇ, ਮੀਡੀਆ ਦੇ ਜਿੰਨੇ ਮੇਰੇ ਭਰਾ, ਉਹ ਸਭ ਦਾ ਜੈ ਸ਼ੰਕਰ ਮੰਦਿਰ ਵੱਲੋਂ welcome. ਔਰ ਹਰ ਸਾਲ ਭਗਵਾਨ ਸ਼੍ਰੀ ਜਨਮ ਅਸ਼ਟਮੀ ਦੇ ਉੱਤੇ ਸਾਨੂੰ ਸਾਡੇ ਬਜ਼ੁਰਗਾਂ ਦਾ ਆਸ਼ੀਰਵਾਦ ਪਦਮ ਸ਼੍ਰੀ ਵੀ ਏ ਚੋਪੜਾ ਜੀ ਦਾ ਮਿਲਦਾ ਰਹੇ। ਅਸੀਂ ਬੜੇ ਖੁਸ਼ਕਿਸਮਤ ਹਾਂ ਜਿਹੜਾ ਸਾਨੂੰ ਇਹੋ ਜਿਹਾ ਪਿਆਰ ਮਿਲਿਆ। ਔਰ ਬੇਦੀ ਸਾਹਿਬ ਬਾਕੀ ਦੀ ਗੱਲ ਕਹਿਣਗੇ ਕਿ
ਬੇਦੀ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਮ ਉਤਸਵ ਕ੍ਰਿਸ਼ਨ ਜਨਮ ਅਸ਼ਟਮੀ ਦਾ ਜਿਹੜਾ ਸੰਬੰਧ ਹੈ ਉਹ ਬੜੀ ਧੂਮਧਾਮ ਨਾਲ ਜਿਹੜਾ ਜੈ ਸ਼ੰਕਰ ਮੰਦਿਰ ਦੇ ਵਿੱਚ।
ਇਹ ਉਸ ਪਰਮਾਤਮਾ ਦਾ ਕੋਟਾਨ ਕੋਟਾਨ ਧੰਨਵਾਦ, ਸ਼ੁਕਰਾਨਾ। ਉਹ ਹੈ ਜਿਹੜਾ ਆਪਣਾ ਪ੍ਰਕਾਸ਼ ਉਤਸਵ ਮਨਾਉਣ ਦਾ ਨਾ ਸੇਵਾ ਪੰਜ ਪੀਰ ਬਾਜ਼ਾਰ ਜੈ ਸ਼ੰਕਰ ਮੰਦਿਰ ਦੀ ਝੋਲੀ 'ਚ ਪਾਈ ਹੈ। ਅਸੀਂ ਬੜੇ ਸੁਭਾਗੀ ਹਾਂ ਔਰ ਉਸ ਤੋਂ ਵੱਡੇ ਸੁਭਾਗੀ ਪਦਮ ਸ਼੍ਰੀ ਵਿਜੇ ਚੋਪੜਾ ਜੀ, ਜਿਹੜੇ ਕਿ ਹਰ ਗਰੀਬ ਦੀ ਸਹਾਇਤਾ ਕਰਨ ਲਈ ਹਰ ਵੇਲੇ ਤਿਆਰ ਰਹਿੰਦੇ ਹਨ। ਦੇਸ਼ ਦੇ ਉੱਤੇ ਕੋਈ ਵੀ ਵਿਪਤਾ ਆਵੇ, ਚਾਹੇ ਹੜ੍ਹ ਆਉਣ, ਚਾਹੇ ਜੰਮੂ ਕਸ਼ਮੀਰ ਦੇ ਵਿੱਚ ਹੋਣ, ਹਰੇਕ ਜਗ੍ਹਾ ਹਿਮਾਚਲ ਹੋਵੇ, ਕਿਤੇ ਵੀ ਹੋਵੇ, ਦੇਸ਼ 'ਚ ਜਦੋਂ ਵੀ ਕੋਈ ਤਰਾਸਦੀ ਹੁੰਦੀ ਹੈ, ਪਹਿਲੇ ਨੰਬਰ ਤੇ ਪੰਜਾਬ ਕੇਸਰੀ ਸਾਰਿਆਂ ਨੂੰ ਉਸ ਲਈ ਔਖੇ ਟਾਈਮ ਤੇ ਨਾਲ ਖਲੋਂਦੀ ਹੈ। ਜੈ ਸ਼ੰਕਰ ਮੰਦਿਰ ਬਾਜ਼ਾਰ ਪੰਜ ਪੀਰ ਐਸੋਸੀਏਸ਼ਨ ਨੂੰ, ਜਿੱਥੇ ਸਮੂਹ ਪੰਜਾਬ ਕੇਸਰੀ ਗਰੁੱਪ ਦਾ ਧੰਨਵਾਦ ਹੈ, ਪਦਮ ਸ਼੍ਰੀ ਵਿਜੇ ਚੋਪੜਾ ਜੀ, ਅਵਿਨਾਸ਼ ਚੋਪੜਾ ਜੀ ਦਾ ਧੰਨਵਾਦ ਹੈ, ਉੱਥੇ ਸਾਰੀ ਸੰਗਤ ਵੱਲੋਂ ਅਰਦਾਸ ਹੈ, ਮਾਲਕ ਬਾਊ ਜੀ ਨੂੰ ਲੰਬੀ ਉਮਰ ਬਖਸ਼ੇ, ਇਸੇ ਤਰ੍ਹਾਂ ਦੇਸ਼ ਦੀ ਸੇਵਾ ਕਰਦੇ ਰਹਿਣ।
ਇਹ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਪੰਜ ਪੀਰ ਬਾਜ਼ਾਰ ਦੇ ਜੈ ਸ਼ੰਕਰ ਮੰਦਿਰ ਦੀ ਕਮੇਟੀ ਦੇ ਨਾਲ ਤੇ ਉਹਨਾਂ ਵੱਲੋਂ ਕ੍ਰਿਸ਼ਨ ਜਨਮ ਅਸ਼ਟਮੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਜੋ ਹੈ ਮਨਾਈ ਗਈ ਹੈ। ਕੈਮਰਾਮੈਨ ਅਜੇ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।